ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਜਿੰਨੇ ਪ੍ਰਭੂ ਯੀਸ਼ੂ ਮਸੀਹ ਨੂੰ ਮੰਨਦੇ ਨੇ ਤੇ ਉਹ ਲੋਕਾਂ ਦੇ ਸਿਰਾਂ ਦੇ ਉੱਤੇ ਹੱਥ ਰੱਖਦੇ ਆ ਤੇ ਉਹ ਬਿਮਾਰੀਆਂ ਨੂੰ ਚੰਗੇ ਕਰਦੇ ਆ। ਹਾਲੇਲੂਇਆ। ਵੇਖੋ ਭੈਣ ਭਰਾਓ, ਇਹ ਪ੍ਰਭੂ ਦੇ ਪਾਕ ਤੇ ਪਵਿੱਤਰ ਤੇ ਮਹਾਨ ਵਚਨ ਦੇ ਵਿੱਚ ਲਿਖਿਆ ਹੈ। ਮਰਕਸ ਦੀ ਅੰਜੀਲ ਉਹਦਾ 16 ਬਾਬ ਉਹਦੀ 18 ਆਇਤ ਵਿੱਚ ਲਿਖਿਆ ਕਿ ਤੁਸੀਂ ਰੋਗੀਆਂ ਦੇ ਉੱਤੇ ਹੱਥ ਰੱਖੋਗੇ ਤੇ ਰੋਗੀ ਚੰਗੇ ਹੋਣਗੇ। ਵੇਖੋ ਭੈਣ ਭਰਾਓ, ਇਹ ਅਧਿਕਾਰ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਮੰਨਣ ਵਾਲਿਆਂ ਨੂੰ ਦਿੱਤਾ ਹੈ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਜੀ ਉੱਠ ਕੇ ਤੇ ਦੁਬਾਰਾ ਚੇਲਿਆਂ ਨੂੰ ਵਿਖਾਈ ਦਿੱਤੇ ਤੇ ਪ੍ਰਭੂ ਨੇ ਚੇਲਿਆਂ ਨੂੰ ਕਮਾਂਡ ਦਿੱਤੀ ਕਿ ਜਾਓ, ਪੂਰੀ ਦੁਨੀਆ ਦੇ ਵਿੱਚ ਖੁਸ਼ਖਬਰੀ ਦਾ ਪ੍ਰਚਾਰ ਕਰੋ ਤੇ ਜਿੰਨੇ ਲੋਕ ਰੋਗੀ ਬਿਮਾਰ ਤੁਹਾਨੂੰ ਮਿਲਣ, ਉਹਨਾਂ ਦੇ ਉੱਤੇ ਸਿਰ ਤੇ ਹੱਥ ਰੱਖ ਕੇ ਤੇ ਉਹਨਾਂ ਨੂੰ ਕੀ ਕਰੋ? ਚੰਗਿਆਂ ਕਰੋ। ਵੇਖੋ ਭੈਣ ਭਰਾਓ, ਇਹ ਅਧਿਕਾਰ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਦਿੱਤਾ। ਵੇਖੋ, ਆਪਣੀ ਸੇਵਾ ਦੇ ਦੌਰਾਨ ਜਦੋਂ ਪ੍ਰਭੂ ਯੀਸ਼ੂ ਮਸੀਹ ਰੋਗੀਆਂ ਦੇ ਉੱਤੇ ਹੱਥ ਰੱਖਦੇ ਤੇ ਰੋਗੀ ਚੰਗੇ ਹੁੰਦੇ, ਉਹੀ ਅਧਿਕਾਰ ਪ੍ਰਭੂ ਨੇ ਆਪਣੇ ਚੇਲਿਆਂ ਨੂੰ ਦੇ ਦਿੱਤਾ। ਹਾਲੇਲੂਇਆ। ਵੇਖੋ, ਪ੍ਰਭੂ ਨੇ ਸਾਫ਼-ਸਾਫ਼ ਵਚਨ ਦੇ ਵਿੱਚ ਕਹਿ ਦਿੱਤਾ ਕਿ ਜਿਹੜੇ ਕੰਮ ਮੈਂ ਕੀਤੇ ਆ, ਜਿੰਨੇ ਲੋਕ ਮੇਰੇ ਪਿੱਛੇ ਚੱਲਣਗੇ ਤੇ ਉਹ ਵੀ ਇਹਨਾਂ ਕੰਮਾਂ ਨੂੰ ਕਰਨਗੇ। ਹਾਲੇਲੂਇਆ। ਵੇਖੋ ਭੈਣ ਭਰਾਓ, ਹਰ ਕੋਈ ਬੰਦਾ ਇਹ ਕੰਮ ਨਹੀਂ ਕਰ ਸਕਦਾ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਜਿਹੜਾ ਕੋਈ ਵਿਸ਼ਵਾਸ ਕਰੇ, ਕਿਹਦੇ ਤੇ? ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਕੇ ਬਪਤਿਸਮਾ ਲਵੇ, ਤੇ ਵਚਨ ਦੇ ਵਿੱਚ ਲਿਖਿਆ ਉਹਦੇ ਨਾਲ ਇਹ ਨਿਸ਼ਾਨ ਹੋਣਗੇ, ਉਹ ਰੋਗੀਆਂ ਦੇ ਉੱਤੇ ਹੱਥ ਰੱਖਣਗੇ ਤੇ ਰੋਗੀ ਚੰਗੇ ਹੋਣਗੇ। ਵੇਖੋ ਭੈਣ ਭਰਾਓ, ਕੋਈ ਬੰਦਾ, ਕੋਈ ਇਨਸਾਨ ਨਹੀਂ, ਖੁਦਾ ਦਾ ਦਾਸ ਹੱਥ ਰੱਖਦਾ ਹੈ ਤੇ ਖੁਦਾ ਦੀ ਸ਼ਕਤੀ, ਪਰਮੇਸ਼ਰ ਦੀ ਸ਼ਕਤੀ ਯੀਸ਼ੂ ਨਾਂ ਦੇ ਵਿੱਚ ਹੋ ਕੇ ਕੰਮ ਕਰਦੀ ਹੈ ਤੇ ਉਹ ਰੋਗੀ ਚੰਗਾ ਹੋ ਜਾਂਦਾ ਹੈ। ਹਾਲੇਲੂਇਆ। ਵੇਖੋ ਭੈਣ ਭਰਾਓ, ਖੁਦਾ ਦੇ ਅੱਗੇ ਕੋਈ ਵੀ ਕੰਮ ਮੁਸ਼ਕਲ ਨਹੀਂ ਆ। ਇਹ ਬਿਮਾਰੀ ਚਾਹੇ ਜਿੱਦਾਂ ਦੀ ਵੀ ਆ, ਕਿਸੇ ਵੀ ਤਰੀਕੇ ਦੀ ਬਿਮਾਰੀ ਆ, ਉਹ ਵੀ ਯੀਸ਼ੂ ਦੇ ਨਾਂ ਦੇ ਵਿੱਚ ਚੰਗੀ ਹੋ ਜਾਂਦੀ ਹੈ। ਹਾਲੇਲੂਇਆ। ਅੱਜ ਵੇਖੋ, ਬਹੁਤ ਸਾਰੇ ਲੋਕਾਂ ਨੂੰ ਗੁੰਮਰਾਹ ਕਰਕੇ ਰੱਖਿਆ ਹੈ। ਹਾਲੇਲੂਇਆ। ਵੇਖੋ ਭੈਣ ਭਰਾਓ, ਸੱਚ ਇਹੀ ਆ। ਹਾਲੇਲੂਇਆ। ਕਿਉਂਕਿ ਪਾਪ ਦੀ ਵਜ੍ਹਾ ਨਾਲ ਬਿਮਾਰੀ ਆਉਂਦੀ ਆ ਤੇ ਪਾਪ ਨੂੰ ਖਤਮ ਕਰਦਾ ਹੈ ਪ੍ਰਭੂ ਯੀਸ਼ੂ ਮਸੀਹ ਦਾ ਲਹੂ, ਤੇ ਉਹਦੇ ਨਾਂ ਦੇ ਵਿੱਚ ਜਦੋਂ ਦੁਆ ਕੀਤੀ ਜਾਂਦੀ ਹੈ ਯੀਸ਼ੂ ਦੇ ਨਾਂ ਦੇ ਵਿੱਚ, ਤੇ ਉਹ ਬਿਮਾਰੀ ਖਤਮ ਹੋ ਜਾਂਦੀ ਹੈ, ਕਿਉਂਕਿ ਉਹਦਾ ਨਾਂ ਹੀ ਬੜਾ ਵੱਡਾ ਹੈ। ਵਚਨ ਦੇ ਵਿੱਚ ਲਿਖਿਆ ਕਿ ਅਸਮਾਨ ਤੇ, ਜ਼ਮੀਨ ਤੇ, ਜ਼ਮੀਨ ਦੇ ਥੱਲੇ, ਮਨੁੱਖਾਂ ਦੇ ਵਿੱਚ ਧਰਤੀ ਦੇ ਉੱਤੇ ਕੋਈ ਦੂਜਾ ਨਾਂ ਨਹੀਂ ਦਿੱਤਾ ਗਿਆ। ਵਚਨ ਦੇ ਵਿੱਚ ਲਿਖਿਆ ਕਿ ਇੱਕੋ ਹੀ ਨਾਂ ਦਿੱਤਾ ਗਿਆ ਆ, ਉਹ ਨਾਂ ਪ੍ਰਭੂ ਯੀਸ਼ੂ ਮਸੀਹ ਦਾ ਨਾਂ ਆ, ਜਿਹੜਾ ਸਾਰਿਆਂ ਨਾਮਾਂ ਤੋਂ ਉੱਚਾ ਨਾਮ ਆ। ਉਸੇ ਨਾਂ ਦੇ ਵਿੱਚ ਰੋਗੀ ਚੰਗੇ ਹੁੰਦੇ ਨੇ। ਹਾਲੇਲੂਇਆ। ਵੇਖੋ ਭੈਣ ਭਰਾਓ, ਇਹੀ ਸੱਚ ਆ। ਹਾਲੇਲੂਇਆ।